ਪੰਛੀਆਂ ਦੀ ਮਿੱਠੀ ਬੋਲੀ ਦਾ ਕਿਧਰੇ ਸ਼ੋਰ ਨਹੀਂ। ਅਸੀਂ ਬੁਰਜ ਹਰੀਕੇ ਸਤਨਾਮ ਰੱਬ ਦੇ ਭਾਈ ਵੀ ਹੋ ਗਏ। ਸੌਖੇ ਤਾਂ ਅਸੀਂ ਹੋ ਗਏ, ਪਰ ਕਰਜ਼ਾਈ ਵੀ ਹੋ ਗਏ।
ਅੰਤਰਰਾਸ਼ਟਰੀ ਸਾਹਿਤਿਕ ਪਰਿਵਾਰ ਵੱਲੋਂ ਕਲਮਾਂ ਦੇ ਰੰਗ ਅਤੇ ਸਾਹਿਤ ਸਭਾ ਫਰੀਦਕੋਟ ਵੱਲੋਂ ਅੱਜ ਕਰਵਾਏ ਗਏ ਕਵੀ ਦਰਬਾਰ ਵਿੱਚ ਰੱਬ ਦੀਆਂ ਅੱਖਾਂ ਕਿਤਾਬ ਰਿਲੀਜ਼ ਕਰਵਾਈ ਗਈ ਅਤੇ ਕਵੀ ਦਰਬਾਰ ਰਾਹੀਂ ਦਰਸ਼ਕਾਂ ਦਾ ਮਨ ਮੋਹਿਆ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ। ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰਮਨਦੀਪ ਰਮਣੀਕ ਹੈ ਜੀ। ਮੈਂ ਸਰਦਾਰ ਈਸ਼ਰ ਸਿੰਘ ਲੰਬਵਾਲੀ ਜੀ ਉਹਨਾਂ ਦੀ ਬੇਟੀ ਹਾਂ ਜੀ।
ਅ, ਜੋ ਅੱਜ ਕਿਤਾਬ ਰਿਲੀਜ਼ ਕੀਤੀ ਜਾ ਰਹੀ ਹੈ, ਉਹ ਕੀ ਨਾਮ ਹੈ ਕਿਤਾਬ ਦਾ ਔਰ ਕਿਸ ਸੰਬੰਧ ਦੇ ਵਿੱਚ ਰਿਲੀਜ਼ ਕੀਤੀ ਜਾ ਰਹੀ ਹੈ?
ਹਾਂਜੀ, ਮੇਰੇ ਪਿਤਾ ਜੀ ਸਰਦਾਰ ਈਸ਼ਰ ਸਿੰਘ ਲੰਬਵਾਲੀ ਦੀ ਇਹ ਤੀਜੀ ਕਿਤਾਬ ਹੈ। ਸਭ ਤੋਂ ਪਹਿਲਾਂ ਉਹਨਾਂ ਦੀ ਕਿਤਾਬ ਆਈ ਖੰਭ ਅੱਖਰਾਂ ਦੇ, ਦੂਸਰੀ ਉਹਨਾਂ ਦੀ ਕਿਤਾਬ ਆ ਚੁੱਕੀ ਹੈ ਨਿੱਤਰੀਆਂ ਖੁਸ਼ਬੂਆਂ, ਅਤੇ ਤੀਸਰੀ ਹਥੇਲੀ ਕਿਤਾਬ ਹੈ ਜਿਹੜੀ ਹੈਗੀ ਹੈ ਉਹ ਰੱਬ ਦੀਆਂ ਅੱਖਾਂ ਅੱਜ ਤੁਹਾਡੇ ਰੂਬਰੂ ਹੋ ਗਈ ਹੈ। ਅਤੇ ਚੌਥੀ ਕਿਤਾਬ ਜਿਹੜੀ ਬਿਲਕੁਲ ਤਿਆਰ ਹੈਗੀ ਹੈ, ਕਾਵਿ ਸੰਗ੍ਰਹਿ ਹੈ ਉਹ ਉਹ ਹੈ ਜੀ ਧਿੜਕੇ ਚਾਨਣ। ਉਹ ਜਲਦੀ ਹੀ ਆਪਾਂ ਦੋ ਚਾਰ ਮਹੀਨਿਆਂ ਦੇ ਅੰਦਰ ਅੰਦਰ ਤੁਹਾਡੇ ਸਨਮੁਖ ਕਰਾਂਗੇ ਜੀ।
ਅ, ਕੀ ਇਸ ਕਿਤਾਬ ਦੇ ਵਿੱਚ ਦਰਸਾਇਆ ਗਿਆ ਹੈ?
ਇਹਦੇ ਵਿੱਚ ਬਸ ਜਿਸ ਤਰ੍ਹਾਂ ਰੱਬ ਦੀਆਂ ਅੱਖਾਂ ਨੇ, ਉਹਨਾਂ ਨੇ ਇਹੀ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਚਾਹੇ ਇਨਸਾਨ ਜਿੰਨਾ ਮਰਜ਼ੀ ਅਨਿਆਂ ਕਰ ਲਏ ਕਿਸੇ ਦੇ ਨਾਲ, ਠੀਕ ਹੈ, ਇੱਕ ਸਮੇਂ ਤੱਕ, ਇੱਕ ਟਾਈਮ ਤੋਂ ਬਾਅਦ ਉਹਨੂੰ ਅਹਿਸਾਸ ਹੁੰਦਾ ਕਿ ਰੱਬ ਉਹਨੂੰ ਦੇਖ ਰਿਹਾ ਅਤੇ ਉਹਨੂੰ ਅਹਿਸਾਸ ਹੁੰਦਾ ਕਿ ਮੈਂ ਗਲਤ ਕੀਤਾ। ਇਸ ਲਈ ਇਹੀ ਸੁਨੇਹਾ ਹੈ ਕਿ ਸਾਨੂੰ ਆਪਣੇ ਮਾਨਵੀ ਗੁਣਾਂ ਨੂੰ ਗੁਣਾਂ ਨੂੰ ਕਦੇ ਵੀ ਉਹ ਤੋਂ ਗਿਰਨਾ ਨਹੀਂ ਚਾਹੀਦਾ ਅਤੇ ਸਾਨੂੰ ਇਨਸਾਨੀਅਤ ਦੇ ਗੁਣਾਂ ਨੂੰ ਜਿਹੜਾ ਹਮੇਸ਼ਾ ਔਰ ਉਹਨਾਂ ਤੋਂ ਕਦੇ ਵੀ ਨਹੀਂ ਗਿਰਨਾ ਚਾਹੀਦਾ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਜੀ ਕਸ਼ਮੀਰ ਮਾਨਾ, ਪ੍ਰਧਾਨ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਫਰੀਦਕੋਟ। ਅੱਜ ਸਾਡੀ ਪੂਰੀ ਟੀਮ ਅ, ਨੂੰ ਬਹੁਤ ਮਾਣ ਵਾਲੀ ਗੱਲ ਆ, ਫਖਰ ਵਾਲੀ ਗੱਲ ਆ ਕਿ ਉੱਘੇ ਲੇਖਕ, ਉੱਘੇ ਸਾਹਿਤਕਾਰ ਜਨਾਬ ਸਰਦਾਰ ਈਸਰ ਸਿੰਘ ਜੀ ਲਾਂਭ ਵਾਲੀ, ਉਹਨਾਂ ਦੀ ਅ, ਕਿਤਾਬ ਰਿਲੀਜ਼ ਕਰਨ ਦਾ ਬੜਾ ਮਾਣ ਪ੍ਰਾਪਤ ਹੋਇਆ, ਰੱਬ ਦੀਆਂ ਅੱਖਾਂ। ਤੇ ਇਹਦੇ ਵਿੱਚ ਸ ਪ੍ਰਧਾਨਗੀ ਮੰਡਲ ਦੇ ਵਿੱਚ ਅ, ਹਰਦਿਲ ਅਜ਼ੀਜ਼ ਅ, ਡਾਕਟਰ ਦਵਿੰਦਰ ਸੈਫੀ ਜੀ ਸ਼ਾਮਲ ਹੋਏ ਪ੍ਰਧਾਨਗੀ ਮੰਡਲ ਦੇ ਵਿੱਚ, ਤੇ ਸਾਡੇ ਸਾ- ਸਾਬਕਾ ਪ੍ਰਿੰਸੀਪਲ ਗੌਰਮੈਂਟ ਬਰਜਿੰਦਰਾ ਕਾਲਜ ਦੇ ਆਪਣੇ ਪਰਮਿੰਦਰ ਸਿੰਘ ਜੀ, ਉਹ ਸ਼ਾਮਲ ਹੋਏ, ਤੇ ਭੈਣ ਰਮਨਦੀਪ ਰਮਨੀਕ, ਜਿਹੜੇ ਈਸਰ ਸਿੰਘ ਲਾਂਭ ਵਾਲੀ ਉਹਨਾਂ ਦੇ ਡਾਟਰ ਆ, ਉਹਨਾਂ ਦਾ ਵਡਮੁੱਲਾ ਯੋਗਦਾਨ ਆ ਜੀ ਇਸ ਕਿਤਾਬ ਦੇ ਰਿਲੀਜ਼ ਕਰਾਉਣ ਦੇ ਵਿੱਚ। ਇਹ
ਇਸ ਤੋਂ ਪਹਿਲਾਂ ਕਿੰਨੀਆਂ ਕਿਤਾਬਾਂ ਰਿਲੀਜ਼ ਹੋ ਚੁੱਕੀਆਂ ਨੇ?
ਅ, ਕਲਮਾਂ ਦੇ ਰੰਗ ਵੱਲੋਂ ਜੀ?
ਹਾਂਜੀ।
ਹਾਂ, ਕਲਮਾਂ ਦੇ ਰੰਗ ਵੱਲੋਂ ਤਕਰੀਬਨ ਸਾਡੀਆਂ ਸੱਤ ਅੱਠ ਕਿਤਾਬਾਂ ਅਸੀਂ ਰਿਲੀਜ਼ ਕਰ ਚੁੱਕੇ ਹਾਂ ਜੀ।
ਤੇ ਹੋਰ ਵੀ ਜੇ ਕੋਈ ਕਰਾਉਣਾ ਚਾਹੁੰਦਾ ਤਾਂ?
ਤੇ ਬਾਕੀ ਅਸੀਂ ਖੁੱਲ੍ਹਾ ਹੀ ਆਫਰ ਕਰਦੇ ਹੁੰਦੇ ਆ ਵੀ ਜੇ ਕਿਸੇ ਨੇ ਵੀ ਕਿਤਾਬ ਰਿਲੀਜ਼ ਕਰਾਉਣੀ ਹੋਵੇ ਤਾਂ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਨਾਲ ਕੰਟੈਕਟ ਕਰ ਸਕਦਾ ਜੀ।
ਕੀ ਇਹ ਦਰਸਾਉਂਦੀ ਹੈ ਜਿਹੜੀ ਇਹ ਕਿਤਾਬ ਜਿਹੜੀ ਅੱਜ ਰਿਲੀਜ਼ ਹੋ ਰਹੀ ਹੈ?
ਹਾਂਜੀ ਹਾਂਜੀ, ਉਹ ਭੈਣ ਰਮਨਦੀਪ ਰਮਨੀਕ ਨੇ ਦੱਸ ਹੀ ਦਿੱਤਾ ਹੈ ਕਿ ਰੱਬ ਦੀਆਂ ਅੱਖਾਂ, ਕਿ ਜਿਹੜਾ ਪਰਮਾਤਮਾ ਹੈ ਸਭ ਦੇਖਦਾ। ਆਪਾਂ ਜੋ ਵੀ ਆਪਦੇ ਔਗਣ ਕਰਦੇ ਹੈਗੇ ਆ ਤੇ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਆਪਾਂ ਤਾਂ ਕਹਿ ਦਿੰਦੇ ਹੈਗੇ ਆ ਯਾਰ ਵੀ ਮੈਂ ਕਰ ਲਿਆ, ਜਾਂ ਦੂਰ ਜਾ ਕੇ ਕਿਤੇ ਵੀ ਆਪਾਂ ਕਹਿ ਦਿੰਦੇ ਵੀ ਇਹ ਮਾੜਾ ਕੰਮ ਕਰ ਲਿਆ, ਪਰ ਉੱਥੇ ਵੀ ਰੱਬ ਹੁੰਦਾ, ਰੱਬ ਬੰਦੇ ਦੇ ਵਿੱਚ ਵੀ ਆ। ਤੇ ਉਹ ਕਿਤੇ ਨਾ ਕਿਤੇ ਜਾ ਕੇ ਪਤਾ ਲੱਗਦਾ ਹੈਗਾ ਕਿ ਵਾਕਿਆ ਹੀ ਰੱਬ ਦੀਆਂ ਅੱਖਾਂ, ਕਿਤੇ ਵੀ ਜਾਈਏ ਆਪਾਂ, ਵਾਕਿਆ ਹੀ ਰੱਬ ਦੀਆਂ ਅੱਖਾਂ ਸਾਨੂੰ ਦੇਖ ਰਹੀਆਂ।